ਕਿ ਸਿੱਖ ਧਰਮ 'ਚ ਜੇ ਉਹਨਾਂ ਨੂੰ ਲੱਗਦਾ ਵੀ ਕਿਤੇ ਨਾ ਕਿਤੇ ਉਹਨਾਂ ਨਾਲ ਵਿਤਕਰਾ ਹੁੰਦਾ, ਤਾਂ ਉਹ ਈਸਾਈ ਧਰਮ ਵੱਲ ਜਾਂਦੇ ਨੇ। ਜੇ ਈਸਾਈ ਧਰਮ ਜਾਂ ਕਿਸੇ ਹੋਰ ਧਰਮ ਦੇ ਵਿੱਚ ਉਹਨਾਂ ਨੂੰ ਲੱਗਦਾ, ਤਾਂ ਉਹ ਡੇਰਾਵਾਦ ਵੱਲ ਨੂੰ ਪਰਤਦੇ ਨੇ, ਕਿਉਂਕਿ ਉਹ ਸਮਾਜਿਕ ਸਮਾਨਤਾ ਚਾਹੁੰਦੇ ਆ। ਭਾਰਤੀ ਜਿਹੜੀ ਜਾਤ ਪਾਤ ਦੀ ਸੰਸਥਾ ਬੜੀ ਚੀੜੀ ਸੰਸਥਾ, ਜਿਹਦੇ 'ਚ ਧਰਮ ਤਾਂ ਬਦਲਿਆ ਜਾ ਸਕਦਾ ਪਰ ਜਾਤ ਨਹੀਂ ਬਦਲਦੀ। ਸਤਿਕਾਰਯੋਗ ਪ੍ਰਧਾਨਗੀ ਮੰਡਲ, ਸਤਿਕਾਰਯੋਗ ਪੰਜਾਬ ਸਾਹਿਤ ਅਕਾਦਮੀ ਦੇ ਪ੍ਰਧਾਨ ਮੈਡਮ ਸੋਹਲ ਜੀ ਤੇ ਦੇਸ਼ ਭਗਤ ਯੂਨੀਵਰਸਿਟੀ ਦਾ ਸਮੂਹ ਸਟਾਫ ਤੇ ਪੂਰੀ ਟੀਮ, ਪਹਿਲਾਂ ਤਾਂ ਦੋਨਾਂ ਹੀ ਸੰਸਥਾਵਾਂ ਨੂੰ ਮੁਬਾਰਕਾਂ ਕਿ ਐਡੀ ਵਧੀਆ ਕਾਨਫਰੰਸ ਔਰ ਬਹੁਤ ਹੀ ਮਹੱਤਵਪੂਰਨ ਵਿਸ਼ੇ ਤੇ ਜੋ ਆਯੋਜਿਤ ਕੀਤੀ ਇਹਨਾਂ ਨੇ। ਨਾਲ ਨਾਲ ਧੰਨਵਾਦ ਇਸ ਲਈ ਕਿ ਮੇਰੇ ਵਰਗੇ ਹਜੇ ਸਿਖਾਂਦਰੂ ਨੂੰ, ਕਿਉਂਕਿ ਮੈਂ ਨਵਾਂ ਨਵਾਂ ਬੋਲਣਾ ਸਿੱਖ ਰਿਹਾ ਔਰ ਮੈਡਮ ਸੋਹਲ ਜੀ ਦਾ ਇਸ ਪਰ ਮੇਰੇ ਪਿੱਛੇ ਬੜਾ ਵੱਡਾ ਹੱਥ ਹੈ ਕਿ ਮੈਨੂੰ ਸਿਖਾ ਰਹੇ ਅਸਲ 'ਚ ਇਹੋ ਜਿਹੇ ਪ੍ਰੋਗਰਾਮਾਂ ਦਾ ਹਿੱਸਾ ਬਣਨ ਦੇ ਲਈ। ਸੋ ਇਹਨਾਂ ਦਾ ਫਿਰ ਧੰਨਵਾਦ। ਮੈਂ ਤਾਂ ਵੈਸੇ ਸੋਚ ਰਿਹਾ ਸੀ ਕਿ ਪਰਲੇ ਬੰਨੇ ਸ਼ੁਰੂ ਹੋਊਗਾ ਕੰਮ, ਮੈਂ ਇੱਧਰਲੇ ਬੰਨੇ ਬੈਠਾ, ਕਿਉਂਕਿ ਮੈਂ ਲਗਭਗ ਸਾਰਿਆਂ ਤੋਂ ਛੋਟਾ ਹਾਂ, ਉਮਰ 'ਚ ਵੀ, ਤਜਰਬੇ 'ਚ ਵੀ। ਮੈਂ ਵਿਦਿਆਰਥੀਆਂ ਨੂੰ ਦੱਸ ਦਿਆਂ ਕਿ ਇਹ ਜਿਹੜੀਆਂ ਕਾਨਫਰੰਸਾਂ ਹੁੰਦੀਆਂ, ਇਹ ਅਸਲ 'ਚ ਬੱਚਿਆਂ ਵਾਸਤੇ ਜ਼ਿਆਦਾ ਮਹੱਤਵਪੂਰਨ ਹੁੰਦੀਆਂ, ਵਿਦਿਆਰਥੀਆਂ ਵਾਸਤੇ ਇਹ ਜ਼ਿਆਦਾ ਮਹੱਤਵਪੂਰਨ ਹੁੰਦੀਆਂ, ਕਿਉਂਕਿ 2 ਕੁ ਸਾਲ ਪਹਿਲਾਂ ਮੈਂ ਵੀ ਤੁਹਾਡੇ ਵਾਂਗੂ ਇਹਨਾਂ ਸੀਟਾਂ 'ਤੇ ਬੈਠ ਕੇ ਸੁਣਦੇ ਰਹੇ ਹਾਂ। ਇੱਥੋਂ ਤੋਂ ਇੱਥੋਂ ਤੱਕ ਦਾ ਜਿਹੜਾ ਸਫ਼ਰ ਹੈ, ਉਹ ਸੁਣ ਸੁਣ ਕੇ ਤੈਅ ਹੁੰਦਾ। ਜਿੰਨੇ ਧਿਆਨ ਨਾਲ, ਜਿੰਨੀ ਸੰਜੀਦਗੀ ਨਾਲ ਅਸੀਂ ਸੁਣਾਂਗੇ, ਉਨਾ ਹੀ ਇੱਥੋਂ ਦਾ ਤੇ ਇੱਥੋਂ ਤੱਕ ਦਾ ਜਿਹੜਾ ਸਫ਼ਰ ਆ ਉਹ ਤੈਅ ਹੁੰਦਾ। ਸੋ ਅੱਜ ਦਾ ਜਿਹੜਾ ਸੈਸ਼ਨ ਹੈ, ਇਹਦੇ 'ਚ ਦਲਿਤ ਸਰੋਕਾਰਾਂ ਦੀ ਗੱਲ ਅਸੀਂ ਕਰਨੀ ਹੈ ਕਿ ਜਿਹੜਾ ਸਮਕਾਲੀ ਸਾਹਿਤ ਹੈ ਸਾਡਾ, ਉਹਦੇ 'ਚ ਜਿਹੜੇ ਦਲਿਤ ਸਰੋਕਾਰ ਆ ਉਹ ਕਿਸ ਤਰ੍ਹਾਂ ਪੇਸ਼ ਹੁੰਦੇ ਆ। ਸੋ ਮੈਂ ਜਿਹੜੀ ਗੱਲ ਕਰਾਂਗਾ, ਕਿਉਂਕਿ ਮੈਂ ਬਹੁਤਾ ਦਲਿਤ ਜਿਹੜਾ ਸਾਡੇ ਕੋਲ ਸ਼ਬਦ ਆਇਆ ਜਾਂ ਦਲਿਤ ਵਾਦ ਸਾਡੇ ਕੋਲ ਆਇਆ, ਉਹਦੀ ਬੈਕਗਰਾਉਂਡ 'ਚ ਨਹੀਂ ਜਾਵਾਂਗਾ। ਸਾਡੇ ਕੋਲ ਵੱਡੇ ਵਿਦਵਾਨ ਬੈਠੇ ਨੇ, ਕਾਲੀ ਜੀ ਬੈਠੇ ਨੇ, ਕਰਨਲ ਮਾਜਰੀ ਜੀ ਬੈਠੇ ਨੇ, ਡਾਕਟਰ ਮਨਜਿੰਦਰ ਜੀ ਬੈਠੇ ਨੇ, ਗੱਲਾਂ ਕਰਨਗੇ, ਕਿਉਂਕਿ ਮੈਂ ਤਾਂ ਹਜੇ ਸਿੱਖ ਰਿਹਾ। ਮੈਂ ਨਾਟਕ ਦੇ ਹਵਾਲੇ ਨਾਲ ਹੀ ਗੱਲ ਕਰਨੀ ਚਾਹੁੰਦਾ ਕਿ ਅਸਲ 'ਚ ਜਿਹੜਾ ਨਾਟਕ ਹੈ ਸਾਡੇ ਕੋਲ, ਕਿਉਂਕਿ ਇਹ ਬੜੀ ਮਹੱਤਵਪੂਰਨ ਵਿਧਾ। ਮੈਂ ਨਾਟਕ ਦਾ ਵਿਦਿਆਰਥੀ ਹਾਂ ਤੇ ਨਾਟਕ ਜਿਹੜਾ ਹੈ, ਮੈਂ ਨਾਟਕ ਦਾ ਸਿਰਫ ਵਿਦਿਆਰਥੀ ਹਾਂ, ਪਰ ਰੰਗ ਕਰਮੀ ਨਹੀਂ ਬਣ ਸਕਿਆ, ਲੇਖਕ ਨਹੀਂ ਹਾਂ। ਮੈਂ ਨਾਟਕ ਨੂੰ ਦੂਰੋਂ ਬੈਠ ਕੇ ਦੇਖਦਾ ਰਿਹਾ, ਸਮਝਦਾ ਰਿਹਾ।
ਕੋਸ਼ਿਸ਼ ਕੀਤੀ ਹੈ ਨਾਟਕ ਨੂੰ ਸਮਝਣ ਦੀ, ਉਹ ਮੈਨੂੰ ਲੱਗਦਾ ਕਿ ਜੇ ਨਾਟਕ ਜਿਹੜਾ ਹੈ ਦੂਸਰੀਆਂ ਸਾਡੀਆਂ ਜਿਹੜੀਆਂ ਸਾਹਿਤ ਵਿਧਾਵਾਂ ਉਹਨਾਂ ਨਾਲੋਂ ਔਖੀ ਵਿਧਾ, ਕਿਉਂਕਿ ਇਹ ਦੂਹਰੀ ਵਿਧਾ ਔਰ ਬੰਦੇ ਨਾਲ ਜੁੜੀ ਹੋਈ ਵਿਧਾ। ਨਾਟਕ ਜਿਹੜਾ ਨਾਵਲ ਹੈ, ਕਹਾਣੀ ਹੈ, ਕਵਿਤਾ ਹੈ, ਬੰਦਾ ਇਕਾਂਤ 'ਚ ਬੈਠ ਕੇ ਲਿਖ ਸਕਦਾ, ਪਰ ਜਿਹੜਾ ਨਾਟਕ ਹੈ ਕਿਉਂਕਿ ਉਸ ਨੂੰ ਸਮਾਜ ਦੇ ਵਿੱਚ ਲੈ ਕੇ ਜਾਣਾ ਹੁੰਦਾ, ਤਾਂ ਉਹ ਦਰਸ਼ਕ ਨੂੰ ਸਾਹਮਣੇ ਰੱਖ ਕੇ ਲਿਖਿਆ ਜਾਂਦਾ, ਇਸ ਕਰਕੇ ਔਖੀ ਵਿਧਾ ਹੁੰਦੀ ਹੈ। ਤੇ ਇਹਦੇ ਵਿੱਚ ਜਿਹੜੇ ਦਲਿਤ ਸਰੋਕਾਰ ਹੈ ਉਹ ਸ਼ੁਰੂ ਤੋਂ ਹੀ ਆਉਂਦੇ ਰਹੇ ਆ, ਚਾਹੇ ਉਹ ਆਈ ਸੀ ਨੰਦਾ ਤੋਂ ਅਸੀਂ ਸ਼ੁਰੂ ਕਰਦੇ ਹਾਂ ਪੰਜਾਬੀ ਨਾਟਕ ਨੂੰ, ਤਾਂ ਉਹਨਾਂ ਦੇ ਨਾਟਕ ਹੈ ਜਾਂ ਉਸ ਤੋਂ ਬਾਅਦ ਦਾ ਦੌਰ ਹੈ ਜਿਹੜਾ, ਉਹਦੇ 'ਚ ਦਲਿਤ ਸਰੋਕਾਰ ਹਮੇਸ਼ਾ ਹੀ ਪੇਸ਼ ਹੁੰਦੇ ਰਹੇ ਆ ਪੰਜਾਬੀ ਨਾਟਕ ਦੇ ਵਿੱਚ। ਪਰ ਕਿਉਂਕਿ ਅਸੀਂ ਗੱਲ 1990 ਤੋਂ ਬਾਅਦ ਦੀਆਂ ਜਿਹੜੀਆਂ ਸਥਿਤੀਆਂ ਹੈ, ਜਦੋਂ ਕਿ ਸਾਡਾ ਸਮਾਂ ਸੀਮਾ ਜਿਹੜੀ ਆ ਉਹ ਸਮਕਾਲ ਹੈ, ਤੇ ਸਮਕਾਲ ਅਸੀਂ ਮੰਨਦੇ ਹਾਂ ਕਿ 1990 ਤੋਂ ਬਾਅਦ ਜਿਹੜਾ ਪੰਜਾਬੀ ਸਮਾਜ ਦੇ ਵਿੱਚ, ਪੰਜਾਬੀ ਸਾਹਿਤ ਦੇ ਵਿੱਚ ਆਉਂਦਾ ਹੈ, ਉਹ 'ਚ ਬਹੁਤ ਸਾਰੀਆਂ ਸਥਿਤੀਆਂ ਵਾਪਰਦੀਆਂ, ਵਿਸ਼ਵ ਪੱਧਰ ਤੇ ਵੱਡੇ ਬਦਲਾਅ ਵਾਪਰਦੇ ਆ, ਵਿਸ਼ਵੀਕਰਨ ਸਾਡੇ ਕੋਲ ਆਉਂਦਾ, ਨਵ ਬਸਤੀਵਾਦ ਸਾਡੇ ਕੋਲ ਆਉਂਦਾ, ਹੋਰ ਬਹੁਤ ਤਰ੍ਹਾਂ ਦੇ ਭਾਰੇ ਭਾਰੇ ਸ਼ਬਦ ਜਿਹੜੇ ਅਸੀਂ ਅਕਸਰ ਵਰਤ ਲੈਂਦੇ ਹਾਂ। ਪਰ ਮੈਨੂੰ ਲੱਗਦਾ ਕਿ ਜਿਹੜਾ ਪੰਜਾਬੀ ਨਾਟਕ ਹੈ ਸਾਡੇ ਕੋਲੇ ਸਮਕਾਲ ਦਾ, ਜਿਹਦੇ 'ਚ ਨਾਟਕ ਹੈ 1990 ਤੋਂ ਬਾਅਦ ਦਾ, ਜਿਹਦੇ 'ਚ ਭਾਈ ਗੁਰਸ਼ਰਨ ਸਿੰਘ ਜੀ ਤੋਂ ਅਸੀਂ ਸ਼ੁਰੂ ਕਰਦੇ ਹਾਂ ਕਿ ਉਹਨਾਂ ਦਾ ਜਿਹੜਾ ਨਾਟਕ ਹੈ, ਜਾਂ ਸਾਡੇ ਕੋਲੇ ਅਜਮੇਰ ਔਲਖ ਦੇ ਕੁਝ ਨਾਟਕ ਹੈਗੇ ਆ, ਆਤਮਜੀਤ ਦਾ ਸਾਡੇ ਕੋਲੇ ਨਾਟਕ ਹੈਗੇ ਆ, ਜਾਂ ਸਾਡੇ ਕੋਲੇ ਚਰਨਦਾਸ ਸਿੱਧੂ ਦੇ ਨਾਟਕ ਹੈਗੇ ਆ, ਕਿ ਉਹਨਾਂ ਦੇ ਵਿੱਚ ਜਿਹੜੇ ਦਲਿਤ ਸਰੋਕਾਰ ਆ ਉਹ ਬੜੀ ਕਹਿ ਲਓ ਕਿ ਸੰਜੀਦਗੀ ਦੇ ਨਾਲ ਉਹਨਾਂ ਨੇ ਪੇਸ਼ ਕੀਤੇ ਹੋਏ ਨੇ। ਸੋ ਗੁਰਸ਼ਰਨ ਸਿੰਘ ਦਾ ਜਿਵੇਂ ਨਾਟਕ ਹੈ, ਨਾਟਕ ਜਿਹੜਾ ਮੁੰਸ਼ੀ ਹੈ, ਨਾਟਕ ਮੁੰਸ਼ੀ ਖਾਂ ਦਾ ਹੈ, ਉਹਦੇ 'ਚ ਜਿਹੜਾ ਦਲਿਤ ਪਾਤਰ ਮੁੰਸ਼ੀ ਖਾਂ, ਧਰਮ ਪਰਿਵਰਤਨ ਦਾ ਜਿਹੜਾ ਮਸਲਾ ਹੈ ਕਿ ਜਿਹੜੇ ਦਲਿਤ ਨੇ ਜਾਂ ਜਿਹੜੇ ਦਬਾਏ ਗਏ ਨੇ ਹਰ ਪੱਧਰ ਤੇ, ਚਾਹੇ ਸਮਾਜਿਕ ਤੌਰ ਤੇ ਹੈ, ਚਾਹੇ ਉਹ ਆਰਥਿਕ ਤੌਰ ਤੇ ਹੈ, ਚਾਹੇ ਉਹ ਧਾਰਮਿਕ ਤੌਰ ਤੇ, ਦਬਾ ਕੇ ਰੱਖਿਆ ਗਿਆ, ਦਰੜ ਕੇ ਰੱਖਿਆ ਗਿਆ ਬੰਦਾ, ਅਸੀਂ ਉਹਨੂੰ ਦਲਿਤ ਕਹਿੰਦੇ ਹਾਂ। ਪਰ ਆਮ ਜਿਹੜਾ ਅਸੀਂ ਮੰਨ ਲਿਆ ਕਿ ਜਿਹੜੀਆਂ ਜਦੋਂ ਅਸੀਂ ਵਰਗਾਂ ਦੀ ਗੱਲ ਕਰਦੇ ਹਾਂ, ਜਦੋਂ ਭਾਰਤੀ ਸੰਦਰਭ 'ਚ ਅਸੀਂ ਸੋਚਦੇ ਹਾਂ ਕਿ ਜਿਹੜਾ ਅਛੂਤ ਜਿਨ੍ਹਾਂ ਨੂੰ ਸਮਝ ਲਿਆ ਗਿਆ, ਅਸੀਂ ਜਾਤ ਦੇ ਨਾਲ ਦਲਿਤ ਸ਼ਬਦ ਨੂੰ ਮਤਲਬ ਨੱਥੀ ਕਰ ਲਿਆ, ਤਾਂ ਅਸੀਂ ਜਾਤ ਨੂੰ ਤੇ ਦਲਿਤ ਨੂੰ ਇਕੱਠਾ ਜੋੜ ਕੇ ਇਸ ਨੂੰ ਅਸੀਂ ਦੇਖ ਰਹੇ ਹਾਂ, ਜਾਂ ਸਾਡਾ Literature ਦੇਖ ਰਿਹਾ, ਜਾਂ ਅਸੀਂ ਦੇਖਣ ਦੇ ਆਦੀ ਹੋ ਗਏ ਹਾਂ। ਤਾਂ ਉਹਦੇ ਹਿਸਾਬ ਦੇ ਨਾਲ ਕੀ ਹੈ ਕਿ ਗੁਰਸ਼ਰਨ ਸਿੰਘ ਜਦੋਂ ਨਾਟਕ 'ਚ ਗੱਲ ਕਰਦਾ ਕਿ ਨਾਟਕ ਮੁੰਸ਼ੀ ਖਾਂ ਦਾ ਵਿੱਚ ਜਦੋਂ ਧਰਮ ਪਰਿਵਰਤਨ ਦੀ ਗੱਲ ਹੈ ਕਿ ਸਾਡੇ ਦਲਿਤ ਪਾਤਰ ਜਾਂ ਸਾਡੇ ਜਿਹੜੇ ਦਲਿਤ ਲੋਕ ਨੇ ਉਹ ਜਿਸ ਤਰ੍ਹਾਂ ਧਰਮ ਦਾ ਸਹਾਰਾ ਲੈਂਦੇ ਆ ਕਿ ਸਿੱਖ ਧਰਮ 'ਚ ਜੇ ਉਹਨਾਂ ਨੂੰ ਲੱਗਦਾ ਵੀ ਕਿਤੇ ਨਾ ਕਿਤੇ ਉਹਨਾਂ ਨਾਲ ਵਿਤਕਰਾ ਹੁੰਦਾ, ਤਾਂ ਉਹ ਈਸਾਈ ਧਰਮ ਵੱਲ ਜਾਂਦੇ ਨੇ।
ਜੇ ਈਸਾਈ ਧਰਮ ਜਾਂ ਕਿਸੇ ਹੋਰ ਧਰਮ ਦੇ ਵਿੱਚ ਉਹਨਾਂ ਨੂੰ ਲੱਗਦਾ ਤਾਂ ਉਹ ਡੇਰਾਵਾਦ ਵੱਲ ਨੂੰ ਪਰਤਦੇ ਨੇ, ਕਿਉਂਕਿ ਉਹ ਸਮਾਜਿਕ ਸਮਾਨਤਾ ਚਾਹੁੰਦੇ ਆ। ਉਹ ਜਾਤ ਦੇ ਤੌਰ ਤੇ ਸਮਾਨਤਾ ਚਾਹੁੰਦੇ ਕਿ ਸਾਨੂੰ ਸਮਾਨਤਾ ਮਿਲੇ, ਪਰ ਨਹੀਂ ਮਿਲਦੀ। ਹੁਣ ਇਹਦਾ ਜਿਹੜਾ ਪਾਤਰ ਉਹਨਾਂ ਦੇ ਨਾਟਕ ਦਾ ਮੁੰਸ਼ੀ ਖਾਨ, ਜਿਹੜਾ ਧਰਮ ਪਰਿਵਰਤਨ ਕਰਕੇ ਮੁਸਲਮਾਨ ਤੋਂ ਸੱਜਣ ਸਿੰਘ ਬਣਦਾ, ਉਹਨੂੰ ਲੱਗਦਾ ਕਿ ਸਿੱਖ ਧਰਮ 'ਚ ਜਾਤ ਪਾਤ ਹੈ ਨਹੀਂ। ਜਿਵੇਂ ਅਸੀਂ ਵੀ ਪ੍ਰਚਾਰਦੇ ਹਾਂ ਕਿ ਸਿੱਖ ਧਰਮ 'ਚ ਕੋਈ ਜਾਤ ਪਾਤ ਨਹੀਂ, ਪਰ ਅਸੀਂ ਅੱਜ ਵੀ ਦੇਖ ਸਕਦੇ ਹਾਂ ਕਿ ਸਾਡੇ ਪਿੰਡਾਂ 'ਚ ਕਈ ਕਈ ਗੁਰਦੁਆਰੇ ਬਣੇ ਹੋਏ ਆ, ਸ਼ਮਸ਼ਾਨ ਘਾਟ ਅਲੱਗ-ਅਲੱਗ ਬਣੇ ਹੋਏ ਆ। ਤਾਂ ਇਹਨਾਂ ਸਵਾਲਾਂ ਨੂੰ ਮੁਖਾਤਬ ਹੁੰਦਾ ਸਾਡਾ ਨਾਟਕ, ਸਮਕਾਲੀ ਸਾਡਾ ਜਿਹੜਾ ਨਾਟਕ, ਉਹ ਗੁਰਚਰਨ ਸਿੰਘ ਦਾ ਨਾਟਕ ਵੀ ਇਹ ਜਿਹੜਾ ਹੈ ਉਹ ਮੈਨੂੰ ਲੱਗਦਾ ਕਿ ਉਸ ਨਾਲ ਜਾ ਕੇ ਕਿਤੇ ਜੁੜਦਾ। ਇਸੇ ਤਰ੍ਹਾਂ ਹੀ ਅਜਮੇਰ ਸਿੰਘ ਔਲਖ ਦਾ ਨਾਟਕ ਹੈ ਇਸ਼ਕਬਾਜ਼ ਨਮਾਜ਼ ਦਾ ਹੱਜ ਨਹੀਂ। ਇਹਦੇ ਦੋ ਪਾਤਰ ਹੈ, ਇੱਕ ਦਲਿਤ ਪਾਤਰ ਜਿਹੜਾ ਉਹਦਾ ਮੇਲ ਪਾਤਰ ਹੈ ਜਾਂ ਮਰਦ ਪਾਤਰ ਅਸੀਂ ਕਹਿ ਲੈਂਦੇ ਹਾਂ ਕਿ ਉਹ ਪੜ੍ਹ ਲਿਖ ਕੇ ਗਰੀਬ ਦਲਿਤ ਸ਼੍ਰੇਣੀ ਦੇ ਵਿੱਚੋਂ ਪ੍ਰੋਫੈਸਰ ਲੱਗ ਜਾਂਦਾ, ਤਾਂ ਉਸੇ ਹੀ ਕਾਲਜ ਜਾਂ ਯੂਨੀਵਰਸਿਟੀ ਦੀ ਜਿਹੜੀ ਪ੍ਰੋਫੈਸਰ ਕੁੜੀ ਹੈ ਉਹ ਸਵਰਨ ਵਰਗ ਦੀ ਹੈ। ਉਹ ਆਪਸ ਵਿੱਚ ਵਿਆਹ ਕਰਨਾ ਚਾਹੁੰਦੇ ਆ, ਪਰ ਉਸ ਲੜਕੀ ਦੇ ਮਾਤਾ ਪਿਤਾ ਇਹਨੂੰ ਪ੍ਰਵਾਨ ਨਹੀਂ ਕਰਦੇ, ਹੈ ਨਾ। ਤੋ ਇਹ ਸਾਡੇ ਲਈ ਸੰਕਟ ਹੈ ਕਿ ਇਹ ਚਾਹੇ ਉਹਨੇ ਪ੍ਰਤੱਖ ਰੂਪ ਵਿੱਚ ਇਹਨੂੰ ਜ਼ਾਹਰ ਨਹੀਂ ਕੀਤਾ ਅਜਮੇਰ ਔਲਖ ਨੇ, ਪਰ ਅਪਰਤੱਖ ਰੂਪ ਵਿੱਚ ਉਹ ਇਸ ਸਮੱਸਿਆ ਨੂੰ ਲੈ ਕੇ ਆਇਆ। ਜਾਂ ਆਤਮਜੀਤ ਦਾ ਨਾਟਕ ਹੈ ਪੰਚਨਾਥ ਦਾ ਪਾਣੀ ਦਾ, ਜਾਂ ਹਿੰਦੂ ਪਾਤਰ ਜਿਹੜਾ ਹੈ ਬਿਰਜੂ, ਉਹ ਧਰਮ ਬਦਲ ਕੇ ਮੁਸਲਮਾਨ ਧਰਮ ਗ੍ਰਹਿਣ ਕਰਦਾ ਤੇ ਕੁਰਬਾਨ ਅਲੀ ਬਣ ਜਾਂਦਾ, ਪਰ ਉੱਥੇ ਜਾ ਕੇ ਵੀ ਜਿਹੜੀ ਜਾਤ ਹੈ ਉਹਦਾ ਖਹਿੜਾ ਨਹੀਂ ਛੱਡਦੀ। ਸੋ ਸਮੱਸਿਆ ਕੀ ਹੈ ਕਿ ਅਸਲ 'ਚ ਸਾਡਾ ਨਾਟਕ ਜਿਹੜਾ ਉਹਨਾਂ ਸਵਾਲਾਂ ਨੂੰ ਮੁਖਾਤਬ ਹੋ ਰਿਹਾ ਕਿ ਧਰਮ, ਬੰਦਾ ਚਾਹੁੰਦਾ ਕਿ ਸ਼ਾਇਦ ਮੈਂ ਧਰਮ ਬਦਲ ਕੇ ਮੈਂ ਜਿਹੜੀ ਜਾਤ ਹੈ ਇਸ ਦੇ ਕੋਹੜ ਤੋਂ, ਜਾਤ ਪਾਤ ਦੇ ਵਿਤਕਰੇ ਤੋਂ ਦੂਰ ਹੋ ਜਾਵਾਂਗਾ, ਪਰ ਹੋ ਨਹੀਂ ਪਾ ਰਿਹਾ। ਇਸ ਕਰਕੇ ਸਮੱਸਿਆ ਕਿੱਥੇ ਹੈ ਕਿ ਭਾਰਤੀ ਜਿਹੜੀ ਜਾਤ ਪਾਤ ਦੀ ਸੰਸਥਾ ਬੜੀ ਚੀੜੀ ਸੰਸਥਾ, ਜਿਹਦੇ 'ਚ ਧਰਮ ਤਾਂ ਬਦਲਿਆ ਜਾ ਸਕਦਾ ਪਰ ਜਾਤ ਨਹੀਂ ਬਦਲਦੀ, ਨਾ ਹੀ ਉਹ ਆਰਥਿਕਤਾ ਨਾਲ ਬਦਲਦੀ ਹੈ। ਜੇ ਉਹ ਪ੍ਰੋਫੈਸਰ ਲੱਗ ਕੇ ਵੀ ਉਹਦੇ ਨਾਲ ਵਿਤਕਰਾ ਕੀ ਕੀਤਾ ਜਾਂਦਾ ਕਿ ਉਹ ਦਲਿਤ ਜਾਤ। ਸੋ ਇਸੇ ਤਰ੍ਹਾਂ ਹੀ ਬੇਸ਼ੱਕ ਸਾਡੇ ਇਸ ਕਾਨਫਰੰਸ ਦੇ ਵਿੱਚ ਜਿਹੜਾ ਨਾਰੀ ਸਰੋਕਾਰ ਸੀ ਅਲੱਗ ਇੱਕ ਸੈਸ਼ਨ ਰੱਖਿਆ ਗਿਆ, ਪਰ ਜਿਹੜੀ ਦਲਿਤ ਨਾਰੀ ਹੈ ਉਹ ਆਮ ਨਾਰੀ ਨਾਲੋਂ ਜ਼ਿਆਦਾ ਉਤਪੀੜਨ ਉਹਦੇ ਨਾਲ ਹੁੰਦਾ, ਉਹ ਜ਼ਿਆਦਾ ਵਿਚਾਰੀ ਕਹਿ ਲਓ ਕਿ ਸੰਕਟਗ੍ਰਸਤ ਹੁੰਦੀ ਹੈ। ਇਸੇ ਤਰ੍ਹਾਂ ਦਾ ਨਾਟਕ ਜਿਹੜਾ ਹੈ ਦਲਿਤ ਔਰਤ ਦੇ ਜਿਹੜਾ ਦੁਖਾਂਤ ਹੈ ਉਹਨੂੰ ਪੇਸ਼ ਕਰਦਾ ਚੰਦਾ ਸਿੱਧੂ ਦਾ ਨਾਟਕ ਚੰਨੋ ਬਾਜੀਗਰਨੀ, ਉਹਦੇ ਵਿੱਚ ਵੀ ਅਸੀਂ ਦੇਖਦੇ ਹਾਂ ਕਿ ਕਿਸ ਤਰ੍ਹਾਂ ਉਹਦਾ ਸਰੀਰਕ ਤੇ ਸਮਾਜਿਕ ਸ਼ੋਸ਼ਣ ਕਿਸ ਤਰ੍ਹਾਂ ਕੀਤਾ ਜਾਂਦਾ ਹੈ ਨਾ। ਜਾਂ ਬਲਰਾਜ ਮਾਨ ਦਾ ਨਾਟਕ ਹੈ ਸ਼ਾਮਲਾਟ ਦੀ ਟਾਹਲੀ, ਜਿਹਦੇ 'ਚ ਇੱਕ ਵਿਧਵਾ ਦਲਿਤ ਔਰਤ ਨੂੰ, ਜਿਵੇਂ ਅਸੀਂ ਸ਼ਾਮਲਾਟ ਦੀ ਜ਼ਮੀਨ ਜਾਂ ਟਾਹਲੀ ਨੂੰ ਸਮਝਦੇ ਹਾਂ ਕਿ ਸਭ ਦੀ ਸਾਂਝੀ, ਉਸੇ ਤਰ੍ਹਾਂ ਉਹਦੇ ਨਾਲ ਵਿਵਹਾਰ ਕੀਤਾ ਜਾਂਦਾ। ਜਾਂ ਹਰਬੰਸ ਲਾਲ ਬੱਧਨ ਦਾ ਨਾਟਕ ਹੈ ਜਵਾਹਰ ਪਾਟਾ, ਇਹਦੇ ਵਿੱਚ ਜਿਹੜਾ ਪਿੰਡ ਦਾ ਚੌਧਰੀ ਹੈ, ਉਹ ਕਿਸ ਤਰ੍ਹਾਂ ਇੱਕ ਦਲਿਤ ਔਰਤ ਨਾਲ ਬਦਸਲੂਕੀ ਕਰਦਾ ਹੈ। ਜਾਂ ਦਵਿੰਦਰ ਕੁਮਾਰ ਦਾ ਨਾਟਕ ਹੈ ਵਿਹੜਾ ਆਪਣਾ ਧਰਤ ਪਰਾਈ ਦੀ ਗੱਲ ਕਰ ਸਕਦੇ ਹਾਂ, ਜਾਂ ਬਲਦੇਵ ਸਿੰਘ ਦਾ ਨਾਟਕ ਹੈ ਬਿਨਸਾ ਉਪਜਾ ਤੇਰਾ ਭਾਣਾ ਦੀ ਅਸੀਂ ਗੱਲ ਕਰ ਸਕਦੇ ਹਾਂ। ਸੋ ਇਸ ਤਰ੍ਹਾਂ ਬਹੁਤ ਸਾਰੇ ਨਾਟਕ ਹੈ ਜਿਹੜੇ ਨਾਰੀ ਸਰੋਕਾਰ ਨੇ, ਜਾਂ ਜਿਹੜੀ ਦਲਿਤ ਨਾਰੀ ਹੈ ਉਹ ਕਿਸ ਤਰ੍ਹਾਂ ਉਹਦਾ ਉਤਪੀੜਨ ਹੁੰਦਾ, ਉਹਨੂੰ ਕਿਵੇਂ ਦਬਾ ਕੇ ਰੱਖਿਆ ਜਾਂਦਾ। ਇਸੇ ਤਰ੍ਹਾਂ ਹੀ ਗੁਰਸ਼ਰਨ ਸਿੰਘ ਦਾ ਨਾਟਕ ਹੈ ਕੰਮੀਆਂ ਦਾ ਵਿਹੜਾ ਵਿੱਚ ਵੀ ਅਸੀਂ ਦੇਖ ਸਕਦੇ ਹਾਂ। ਤਾਂ ਫਿਰ ਇਹਦੇ ਵਿੱਚ ਸਾਡਾ ਜਿਹੜਾ ਨਾਟਕ ਹੈ, ਇਕੱਲਾ ਇਹੀ ਪੇਸ਼ ਨਹੀਂ ਕਰਦਾ ਕਿ ਅਸਲ 'ਚ ਹੋ ਕੀ ਰਿਹਾ। ਨਾਟਕਕਾਰ ਨੇ ਜਿਹੜਾ ਹੋ ਰਿਹਾ ਉਹਨੂੰ ਵੀ ਪੇਸ਼ ਕਰਨਾ ਹੁੰਦਾ, ਉਹਦੇ ਤੇ ਪ੍ਰਤੀਕਰਮ ਵੀ ਦੇਣਾ ਹੁੰਦਾ ਤੇ ਅੱਗੇ ਉਸ ਨੂੰ ਸੁਧਾਰਿਆ ਕਿਵੇਂ ਜਾ ਸਕਦਾ, ਉਹਦੀ ਵੀ ਗੱਲ ਕਰਦਾ ਸਾਡਾ ਨਾਟਕ। ਇਹਦੇ ਨਾਲ ਨਾਲ ਕੀ ਹੈ ਕਿ ਅਸਲ 'ਚ ਜਿਹੜਾ ਨਾਟਕ ਹੈ, ਸਮਕਾਲੀ ਨਾਟਕ ਜਿਹੜਾ ਮੈਂ ਸਮਝਦਾ ਕਿ ਉਹ ਨਾਟਕ ਜਿਹੜਾ ਹੈ, ਗੁਰਸ਼ਰਨ ਸਿੰਘ ਦਾ ਨਾਟਕ ਜਿਵੇਂ ਨਵਾਂ ਜਨਮ ਹੈ, ਇਹਦੇ 'ਚ ਕੀ ਹੈ ਕਿ ਉਹ ਕਹਿੰਦੇ ਵਿੱਦਿਆ ਜਿਹੜੀ ਹੈ ਜਾਂ ਐਜੂਕੇਸ਼ਨ ਜਿਹੜੀ ਹੈ, ਜਿਹੜੀ ਸਿੱਖਿਆ ਹੈ, ਉਹ ਗ੍ਰਹਿਣ ਕਰਕੇ ਅਸੀਂ ਜਿਹੜੇ ਦਲਿਤ ਸਾਡੇ ਪਾਤਰ ਨੇ ਜਾਂ ਦਲਿਤ ਸਾਡਾ ਭਾਈਚਾਰਾ ਜਿਸ ਨੂੰ ਹਰ ਪੱਧਰ ਤੇ ਦਬਾਇਆ ਗਿਆ, ਉਹ ਸਿੱਖਿਆ ਪ੍ਰਾਪਤ ਕਰਕੇ, ਐਜੂਕੇਸ਼ਨ ਲੈ ਕੇ ਇਸ ਸਿਸਟਮ ਨੂੰ ਚੁਣੌਤੀ ਦੇ ਸਕਦਾ। ਇਹ ਸਾਡਾ ਨਾਟਕ ਸਾਨੂੰ ਰਾਹ ਦਿਖਾਉਂਦਾ। ਇਹਦੇ ਵਿੱਚ ਅਸੀਂ ਗੁਰਸ਼ਰਨ ਸਿੰਘ ਦਾ ਨਾਟਕ ਨਵਾਂ ਜਨਮ ਵਿੱਚ ਬਿੱਲੂ ਨਾਂ ਦਾ ਜਿਹੜਾ ਪਾਤਰ ਵਿੱਦਿਆ ਗ੍ਰਹਿਣ ਕਰਕੇ ਮੰਡੀ ਬੋਰਡ ਵਿੱਚ ਇੰਸਪੈਕਟਰ ਲੱਗਦਾ, ਪਰ ਸੰਕਟ ਕੀ ਹੈ ਕਿ ਉਹ ਇੰਸਪੈਕਟਰ ਲੱਗ ਕੇ ਵੀ ਵਿਹਾਰ ਉਹਦੇ ਨਾਲ ਉਸੇ ਤਰ੍ਹਾਂ ਕੀਤਾ ਜਾਂਦਾ ਕਿ ਇਹ ਦਲਿਤ ਪਾਤਰ ਹੈ। ਪਰ ਨਾਟਕ ਸਾਨੂੰ ਸੁਝਾਉਂਦਾ ਕਿ ਕੋਈ ਨਾ ਕੋਈ ਦੌਰ, ਕੋਈ ਨਾ ਕੋਈ ਸਮਾਂ ਜਦੋਂ ਸਾਰੇ ਲੋਕ ਪੜ੍ਹ ਲਿਖ ਜਾਣਗੇ, ਉਹ ਸਿੱਖਿਆ ਗ੍ਰਹਿਣ ਕਰ ਲੈਣਗੇ, ਤਾਂ ਇਹ ਜਿਹੜੇ ਫਰਕ ਹੈ ਉਹ ਕੁਛ ਮਿਟ ਸਕਦੇ ਆ। ਇਸੇ ਤਰ੍ਹਾਂ ਹੀ ਗੁਰਸ਼ਰਨ ਸਿੰਘ ਦਾ ਨਾਟਕ ਸਵੇਰ ਦੀ ਜਿਹੜੀ ਲੋ ਹੈ ਵਿੱਚ ਦਲਿਤ ਵਰਗ ਦਾ ਮੁੰਡਾ ਰਾਜੂ ਪੜ੍ਹ ਲਿਖ ਕੇ ਉਹ ਆਪਣੇ ਹੱਕਾਂ ਪ੍ਰਤੀ ਚੇਤਨ ਹੁੰਦਾ, ਆਪਣੇ ਲੋਕਾਂ ਨੂੰ ਵੀ ਚੇਤਨ ਕਰਦਾ। ਗਰੀਬ ਲੋਕ ਜਿਹੜਾ ਉਹਨਾਂ ਦਾ ਨਾਟਕ ਹੈ, ਉਹਦੇ 'ਚ ਵੀ ਇਸੇ ਤਰ੍ਹਾਂ ਹੀ ਹੈ। ਜਾਂ ਦਵਿੰਦਰ ਕੁਮਾਰ ਦਾ ਨਾਟਕ ਨਵੀਂ ਜੰਗ, ਦਲਿਤ ਵਰਗ ਦੇ ਪੜ੍ਹੇ ਲਿਖੇ ਨੌਜਵਾਨ ਜਿਹੜੇ ਆ ਉੱਚ ਜਾਤੀ, ਜਿਵੇਂ ਅਸੀਂ ਅੱਜ ਦੇਖਦੇ ਹਾਂ ਕਿ ਪੜ੍ਹ ਲਿਖ ਕੇ ਪਿੰਡਾਂ ਦੇ ਵਿੱਚ ਸਰਪੰਚੀ ਦੀਆਂ ਜਿਹੜੀਆਂ ਚੋਣਾਂ ਉਹ ਲੜਦੇ ਆ, ਕਿਵੇਂ ਉਹ ਸਰਪੰਚ ਬਣਦੇ ਤੇ ਕਿ ਰਾਜਨੀਤਿਕ ਪੱਧਰ ਤੇ ਆਪਣੀ ਹਿੱਸੇਦਾਰੀ ਜਿਹੜੀ ਉਹ ਕਿਵੇਂ ਤੈਅ ਕਰਦੇ ਆ ਜਾਂ ਉਹ ਉਸ ਨੂੰ ਪ੍ਰਾਪਤ ਕਰਨ ਦਾ ਇੱਕ ਰਾਹ ਤਲਾਸ਼ਦੇ ਆ ਸਿੱਖਿਆ ਗ੍ਰਹਿਣ ਕਰਕੇ। ਸੋ ਵਰਿਆਮ ਮਸਤ ਦਾ ਨਾਟਕ ਇਸੇ ਤਰ੍ਹਾਂ ਹੀ ਘਰਲੀ ਹੈ ਜਿਵੇਂ, ਜਾਂ ਬਲਰਾਜ ਮਾਨ ਦਾ ਨਾਟਕ ਡੰਡੀਆਂ ਦੀ ਜਿਹੜੀ ਦਲਿਤ ਪਾਤਰ ਹੈ ਸੀਬੋ ਹੈ, ਹੈ ਨਾ, ਉਸ ਪ੍ਰਤੀ ਕਿਵੇਂ ਵੀ ਉਹ ਵਿੱਦਿਆ ਗ੍ਰਹਿਣ ਕਰਕੇ, ਸਿੱਖਿਆ ਗ੍ਰਹਿਣ ਕਰਕੇ ਆਪਣੇ ਹੱਕਾਂ ਪ੍ਰਤੀ ਜਾਂ ਔਰਤ ਤਬਕੇ ਪ੍ਰਤੀ ਉਹ ਚੇਤਨ ਹੁੰਦੀ ਹੈ। ਇਹਦੇ 'ਚ ਕੁਝ ਚੰਗੀਆਂ ਗੱਲਾਂ ਜਿਹੜੀਆਂ ਮੈਨੂੰ ਲੱਗਦੀਆਂ ਕਿ ਸਾਡਾ ਨਾਟਕ ਉਹਨੂੰ ਮੁਖਾਤਬ ਹੋ ਰਿਹਾ, ਜਿਵੇਂ ਅੰਤਰਜਾਤੀ ਵਿਆਹ ਦਾ ਜਿਹੜਾ ਮਸਲਾ ਹੈ, ਸਰੋਕਾਰ ਹੈ ਕਿ ਜਿਹੜੇ ਸਾਡੇ ਮੁੰਡੇ ਕੁੜੀਆਂ ਪੜ੍ਹ ਲਿਖ ਗਏ ਆ, ਚਾਹੇ ਉਹ ਦਲਿਤ ਜਾਤੀ ਦੇ ਨੇ ਤਾਂ ਉਹ ਪੜ੍ਹ ਲਿਖ ਕੇ ਚੰਗੀਆਂ ਪਦਵੀਆਂ ਤੇ ਪਹੁੰਚ ਗਏ ਆ। ਇਸੇ ਤਰ੍ਹਾਂ ਹੀ ਉੱਚ ਜਾਤੀ, ਜਿਹਨੂੰ ਮੈਂ ਅਖੌਤੀ ਕਹਿੰਦਾ ਹੁੰਦਾ, ਇਹਦੇ ਪੂਰੇ ਅਖੌਤੀ ਸ਼ਬਦ ਅਸੀਂ ਲਾ ਕੇ ਦੇਖਦੇ ਹਾਂ ਕਿ ਉਹ ਪੜ੍ਹ ਲਿਖ ਜਾਂਦੇ ਤਾਂ ਆਪਸ ਵਿੱਚ ਜਿਹੜੇ ਅੰਤਰਜਾਤੀ ਵਿਆਹ ਰਚਾ ਰਹੇ ਨੇ, ਨਾਟਕ ਸਾਡਾ ਉਹਨੂੰ ਪੇਸ਼ ਕਰ ਰਿਹਾ। ਤਾਂ ਇਹ ਇੱਕ ਚੰਗਾ ਰੁਝਾਨ ਹੈ ਇਹਨਾਂ ਮਸਲਿਆਂ ਦੇ ਨਾਲ ਨਜਿੱਠਣ ਦੇ ਲਈ। ਇਸੇ ਤਰ੍ਹਾਂ ਹੀ ਸਮਾਜਿਕ ਬਰਾਬਰਤਾ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਇਹਦੇ ਵਿੱਚ ਸਾਡਾ ਦਵਿੰਦਰ ਦਮਨ ਦਾ ਨਾਟਕ ਛਿਪਣ ਤੋਂ ਪਹਿਲਾਂ ਦੀ ਗੱਲ ਕਰ ਸਕਦੇ ਹਾਂ।
ਹਰਬੰਸ ਲਾਲ ਬੱਧਨ ਦਾ ਨਾਟਕ ਹੈ ਸਾਡੇ ਕੋਲੇ ਮਾਨਸ ਕੀ ਜਾਤ, ਜਾਂ ਸਾਹਿਬ ਸਿੰਘ ਦਾ ਨਾਟਕ ਵਿੱਥ ਹੈ, ਇਹ ਬੜੇ ਖੂਬਸੂਰਤ ਨਾਟਕ ਨੇ। ਜਾਂ ਕੁਲਦੀਪ ਦੀਪ ਦਾ ਨਾਟਕ ਹੈ, ਜਿਹੜੀ ਸਾਨੂੰ ਸਮੱਸਿਆ ਆਉਂਦੀ ਹੈ ਸਕੂਲੀ ਪੱਧਰ ਤੇ, ਜਿਹੜੇ ਅਕਸਰ ਅਸੀਂ ਮਹਿਸੂਸ ਕਰਦੇ ਹਾਂ ਕਿ ਜਿਹੜੇ ਸਾਡੇ ਸਵਰਨ ਜਾਤੀ ਦੇ ਮੁੰਡੇ ਕੁੜੀਆਂ ਟੀਚਰ ਲੱਗੇ ਹੋਏ ਨੇ, ਅਧਿਆਪਕ ਲੱਗੇ ਹੋਏ ਨੇ, ਉਹਨਾਂ ਦੇ ਲਈ ਸਾਰੇ ਬੱਚੇ ਬਰਾਬਰ ਹੁੰਦੇ ਆ, ਪਰ ਕਿਤੇ ਨਾ ਕਿਤੇ ਹਜੇ ਵੀ ਕੁਛ ਕੁਛ ਮਾਨਸਿਕਤਾ 'ਚੋਂ ਗੱਲਾਂ ਪਈਆਂ ਹੋਈਆਂ। ਜਿਵੇਂ ਕੁਲਦੀਪ ਦੀਪ ਦੇ ਨਾਟਕ ਦਾ ਦਲਿਤ ਪਾਤਰ ਦੀਪਾ ਹੈ, ਉਹਦੀ ਜ਼ਿੰਦਗੀ ਦਾ ਪੂਰਾ ਦਿਖਾਤ ਉਹਨਾਂ ਨੇ ਜਿਹੜੀ ਸਮਾਜਿਕ ਜ਼ਿੰਦਗੀ ਉਹਨੂੰ ਪੇਸ਼ ਕੀਤਾ। ਉਹਦੇ 'ਚ ਕੀ ਹੈ ਕਿ ਉਹ ਸਕੂਲ ਵਿੱਚ ਜਿਹੜਾ ਉੱਚ ਜਾਤੀ ਦਾ ਮਾਸਟਰ ਲੱਗਿਆ ਹੋਇਆ ਹੈ, ਉੱਚ ਜਾਤੀ ਸੂਚਕ ਸ਼ਬਦ ਬੋਲ ਕੇ ਉਸ ਕੀਪੇ ਨੂੰ ਸੰਬੋਧਿਤ ਹੁੰਦਾ ਹੈ। ਉਹ ਇੱਕ ਕਬੱਡੀ ਦਾ ਵੱਡਾ ਖਿਡਾਰੀ ਬਣਦਾ, ਪਰ ਉਹਦੀ ਜਾਤ ਕਰਕੇ ਉਹਨੂੰ ਉੱਥੋਂ ਪਿੱਛੇ ਧੱਕ ਦਿੱਤਾ ਜਾਂਦਾ ਤੇ ਪਿੰਡ ਦੇ ਜਿਹੜੇ ਚੌਧਰੀ ਨੇ ਉਹ ਆਪਣੇ ਮੁੰਡੇ ਨੂੰ ਅਵਾਰਡ ਦਵਾ ਲੈਂਦੇ ਆ। ਇਸ ਤਰ੍ਹਾਂ ਬਹੁਤ ਸਾਰੇ ਜਿਹੜੇ ਸਮਕਾਲੀ ਸਰੋਕਾਰ ਨੇ ਸਾਡੇ ਦਲਿਤ ਭਾਈਚਾਰੇ ਦੇ, ਦਲਿਤ ਵਰਗ ਦੇ, ਉਹਨਾਂ ਨੂੰ ਸਾਡਾ ਨਾਟਕ ਮੁਖਾਤਬ ਹੁੰਦਾ ਔਰ ਸਾਨੂੰ ਇਹ ਇੱਕ ਰਾਹ ਵੀ ਦੱਸਦਾ ਕਿ ਸਮਾਜਿਕ ਬਰਾਬਰਤਾ ਅਸਲ 'ਚ ਆ ਕਿਵੇਂ ਸਕਦੀ ਹੈ, ਹੈ ਨਾ? ਕਿਵੇਂ ਜਿਹੜੇ ਸਾਡੇ ਨਵਾਂ ਜਿਹੜਾ ਪੂਰ ਹੈ ਜਾਂ ਸਾਡੀ ਨਵੀਂ ਪੀੜ੍ਹੀ ਹੈ, ਉਹ ਆਪਸ ਵਿੱਚ ਇਸ ਨੂੰ ਅੰਤਰਜਾਤੀ ਵਿਆਹ ਜਾਂ ਅੰਤਰ ਜਿਹੜੇ ਸਾਡੇ ਸਬੰਧ ਨੇ, ਉਹ ਸਮਾਜਿਕ ਤੌਰ ਤੇ ਹੋਣ ਚਾਹੇ ਰਾਜਨੀਤਿਕ ਤੌਰ ਤੇ ਹੋਣ, ਜਦੋਂ ਤੱਕ ਦਲਿਤ ਜਿਹੜਾ ਹੈ ਉਹ ਸਿੱਖਿਆ ਗ੍ਰਹਿਣ ਕਰਕੇ ਚੇਤਨ ਨਹੀਂ ਹੁੰਦਾ ਆਪਣੇ ਹੱਕਾਂ ਦੇ ਪ੍ਰਤੀ, ਓਨੀ ਦੇਰ ਤੱਕ ਉਹਦੇ ਸੁਧਾਰ ਦੀ ਕੋਈ ਗੱਲ ਅਸੀਂ ਕਰ ਨਹੀਂ ਸਕਦੇ। ਇਸ ਕਰਕੇ ਸਾਡਾ ਨਾਟਕ ਸਾਨੂੰ ਰਸਤਾ ਸੁਝਾਉਂਦਾ ਨਵੀਂ ਪੀੜ੍ਹੀ ਨੂੰ ਖਾਸ ਤੌਰ ਤੇ ਕਿ ਉਹ ਸਿੱਖਿਆ ਗ੍ਰਹਿਣ ਕਰਕੇ ਤਾਂ ਹੀ ਬਰਾਬਰਤਾ ਦੀ ਗੱਲ ਕਰ ਸਕਦਾ, ਆਪਣੇ ਹੱਕਾਂ ਦੀ ਗੱਲ ਕਰ ਸਕਦਾ। ਜੇ ਉਹ ਸਿੱਖਿਅਤ ਹੋਊਗਾ ਤਾਂ ਹੀ ਉਹਨਾਂ ਦੇ ਵਿੱਚ ਅੰਤਰਜਾਤੀ ਵਿਆਹ ਵਰਗੇ ਸੰਬੰਧ ਆਉਣਗੇ, ਤਾਂ ਹੀ ਉਹਨਾਂ ਦੇ ਵਿੱਚ ਸਹਿਣਸ਼ੀਲਤਾ ਵਧੇਗੀ, ਤਾਂ ਹੀ ਸਾਡਾ ਸਮਾਜ ਹੈ ਜਿਹੜਾ ਉਹ ਵਿਕਾਸ ਕਰ ਸਕਦਾ ਹੈ। ਇਸ ਲਈ ਸਾਡੇ ਨਾਟਕ ਦੀ ਇਹ ਸਾਰਥਕਤਾ ਮੈਂ ਮੰਨਦਾ ਕਿ ਇਹ ਕਿਉਂਕਿ ਸਿੱਧਾ ਸਮਾਜ ਨਾਲ ਜੁੜਿਆ ਹੋਇਆ, ਸਮਾਜ ਵਿੱਚ ਜਾ ਕੇ ਪ੍ਰਭਾਵ ਪਾਉਂਦਾ, ਇਸ ਕਰਕੇ ਇਹ ਇਸ ਤੋਂ ਅਸੀਂ ਚੰਗੀ ਆਸ ਕਰ ਸਕਦੇ ਹਾਂ ਇਸ ਤੋਂ। ਸਾਡਾ ਨਾਟਕ, ਮੈਂ ਇੰਨਾ ਹੀ ਗੱਲਾਂ ਕਰਦਾ ਹੋਇਆ, ਤੁਹਾਡਾ ਬਹੁਤ ਬਹੁਤ ਧੰਨਵਾਦ।